ਪੰਜਾਬ ਦੀ ਸਿਆਸਤ ਦੇ ਵਿੱਚ ਹੋਰ ਗੱਲਾਂ ਨੇ, ਬਾਹਰ ਹੋਰ ਨੇ, ਪਰ ਪੂਰੀ ਦੇਸ਼ ਦੀ ਸਿਆਸਤ ਸਰਗਰਮ ਹੈ। ਜੇ ਗੱਲ ਕਰੀਏ ਮੁੱਖ ਮੰਤਰੀ ਪੰਜਾਬ ਦੀ bhagwant mann ਦੀ, ਤਾਂ ਗੁਜਰਾਤ ਵਿੱਚ ਆਪਣੇ ਉਮੀਦਵਾਰ ਲਈ ਚੋਣ ਪ੍ਰਚਾਰ ਤਾਂ ਕਰ ਹੀ ਰਹੇ ਸੀ, ਨਾਲ ਕਹਿੰਦੇ ਕਿ ਜਿੱਥੇ ਜਿੱਥੇ ਗੁਜਰਾਤ ਵਾਲਿਓ, ਗੁਜਰਾਤੀਓ ਭਾਈਓ, ਕਿ ਜਿੱਥੇ ਜਿੱਥੇ ਇੰਡੀਆ ਗੱਠਜੋੜ ਦੇ ਉਮੀਦਵਾਰ ਨੇ ਉਹਨਾਂ ਨੂੰ ਵੀ ਵੋਟ ਪਾਉਣੀ ਹੈ। ਹੁਣ ਇਹ ਮੰਨ ਲਿਆ ਜਾਵੇ ਕਿ ਇੰਡੀਆ ਗੱਠਜੋੜ ਦੇ ਲਈ ਵੀ ਪ੍ਰਚਾਰ ਕਰ ਦਿੱਤਾ ਮੁੱਖ ਮੰਤਰੀ bhagwant mann ਨੇ ਸ਼ੁਰੂ।
ਲਾਜ਼ਮੀ ਤੌਰ ਤੇ ਕਰਨਾ ਪੈਣਾ, ਕਿਉਂਕਿ ਤੁਹਾਡਾ ਟਾਰਗੇਟ ਹੀ ਇੱਕ ਹੈ ਨਾ, ਤੁਹਾਡਾ ਸਿਆਸੀ ਸ਼ਰੀਕ ਹੀ ਇੱਕ ਆ, ਉਹ ਬੀਜੇਪੀ, ਉਹਨੂੰ ਲੈ ਕੇ ਤੇ ਤੁਹਾਨੂੰ ਲੜਾਈ ਲੜਨੀ ਪੈਣੀ ਨਾ। ਹੁਣ ਗੁਜਰਾਤ ਦੇ ਵਿੱਚ ਇੰਡੀਆ ਗੱਠਜੋੜ ਦੇ ਵੱਲੋਂ ਕੌਣ ਲੜ ਰਿਹਾ ਹੈਗਾ? ਬੀਜੇਪੀ ਆਪ ਦੀ ਇੱਕ ਅੱਧੀ ਸੀਟ ਆ, ਬਾਕੀ ਤੇ ਕਾਂਗਰਸ ਲੜ ਰਹੀ ਆ। ਤੇ ਇਸ ਕਰਕੇ ਬਾਹਰ ਤੁਸੀਂ ਕਹਿ ਰਹੇ ਕਿ ਇੰਡੀਆ ਗੱਠਜੋੜ ਨੂੰ ਜਿਤਾਓ, ਪੰਜਾਬ 'ਚ ਆ ਕੇ ਕਹਿੰਦੇ ਕਿ ਮੈਨੂੰ 13 ਤੋਂ ਮੈਨੂੰ 13 ਹੱਥ ਚਾਹੀਦੇ ਨੇ। ਉਹ ਹੁਣ ਇਹ ਇਸੇ ਕਰਕੇ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਨੇ ਵੀ ਇੱਕ ਟਵੀਟ ਕੀਤਾ ਸੀ ਕਿ ਦੋਨਾਂ ਪਾਰਟੀਆਂ ਨੇ ਇੱਕ ਦੂਜੇ ਦੇ ਖਿਲਾਫ ਡੰਮੀ ਕੈਂਡੀਡੇਟ ਪੈਦਾ ਕੀਤੇ ਹੈਗੇ ਨੇ, ਡੰਮੀ ਕੈਂਡੀਡੇਟ ਦਿੱਤੇ ਨੇ। ਉਦਾਹਰਨ ਦੇ ਤੌਰ ਤੇ ਕਹਿੰਦੇ ਸੁਖਜਿੰਦਰ ਰੰਧਾਵਾ ਬੜਾ ਮਜ਼ਬੂਤ ਕੈਂਡੀਡੇਟ ਆ, ਉੱਥੇ ਸ਼ੈਰੀ ਕਲਸੀ ਨੂੰ ਦੇ ਦਿੱਤਾ ਹੈਗਾ। ਕਹਿੰਦੇ ਹੁਸ਼ਿਆਰਪੁਰ ਬਹੁਤ ਸਟਰੋਂਗ ਕੈਂਡੀਡੇਟ ਆ ਡਾਕਟਰ ਰਾਜਕੁਮਾਰ ਚੱਬੇਵਾਲ, ਉੱਥੇ ਬੀਬੀ ਉਹ ਕੀ ਦਾ ਨਾਂ ਉਹਦੇ ਨਾਲ ਕਿਹੜੀ ਹੈ, ਉਹਨੂੰ ਕਾਂਗਰਸ ਪਾਰਟੀ ਜਾਮਨੀ ਗੋਮਰ ਨੂੰ ਦੇ ਦਿੱਤੀ ਹੈਗੀ ਨੇ। ਫਰੀਦਕੋਟ ਕਹਿੰਦੇ ਕਰਮਜੀਤ ਬਹੁਤ ਅਨਮੋਲ ਕੈਂਡੀਡੇਟ ਮਜ਼ਬੂਤ ਆ, ਕਾਂਗਰਸ ਨੇ ਅਮਰਜੀਤ ਕੌਰ ਸਾਹੋਕੇ ਨੇ ਦੇ ਦਿੱਤੀ ਆ। ਕਹਿੰਦੇ ਅੰਮ੍ਰਿਤਸਰ ਗੁਰਜੀਤ ਸਿੰਘ ਔਜਲਾ ਬੜੇ ਮਜ਼ਬੂਤ ਆ, ਕੁਲਦੀਪ ਸਿੰਘ ਧਾਲੀਵਾਲ ਨੂੰ ਦੇ ਦਿੱਤੀ ਟਿਕਟ। ਕਹਿੰਦੇ ਇੱਥੇ ਅਨੰਦਪੁਰ ਸਾਹਿਬ ਮਲਵਿੰਦਰ ਸਿੰਘ ਕੰਗ ਬੜੇ ਸਟਰੋਂਗ ਆ, ਸੰਗਰੂਰ ਤੋਂ ਲਿਆ ਕੇ ਵਿਜੇਂਦਰ ਸਿੰਗਲਾ ਨੂੰ ਦੇ ਦਿੱਤੇ। ਕਹਿੰਦੇ ਸੰਗਰੂਰ ਸੁਖਪਾਲ ਸਿੰਘ ਖਹਿਰਾ ਮਜ਼ਬੂਤ ਆ, ਉੱਥੇ ਮੀਤ ਹੇਰ ਨੂੰ ਦੇ ਦਿੱਤੀ ਆ। ਕਹਿੰਦੇ ਉੱਥੇ ਡਾਕਟਰ ਗਾਂਧੀ ਪਟਿਆਲੇ ਮਜ਼ਬੂਤ ਆ, ਉੱਥੇ ਡਾਕਟਰ ਬਲਬੀਰ ਸਿੰਘ ਨੂੰ ਦੇ ਦਿੱਤੀ ਹੈਗੀ। ਇਹ ਜਿਹੜੇ ਖੜੇ ਕਰ ਰਹੇ ਨਾ ਜੀ ਕਿ ਉੱਥੇ ਕਹਿੰਦੇ ਖੁੱਡੀਆਂ ਸਾਹਿਬ ਬੜੇ ਬਠਿੰਡੇ ਮਜ਼ਬੂਤ ਆ, ਉੱਥੇ ਕਿਹਨੂੰ ਲਿਆ ਕੇ ਦੇ ਦਿੱਤਾ ਹੈਗਾ ਜੀ? ਜੀਤਮਿੰਦਰ ਸਿੱਧੂ ਨੂੰ। ਲੁਧਿਆਣੇ ਕਹਿੰਦੇ ਕਿ ਰਾਜਾ ਵੜਿੰਗ ਬਹੁਤ ਮਜ਼ਬੂਤ ਕੈਂਡੀਡੇਟ ਆ, ਉੱਥੇ ਕਿਹਨੂੰ ਟਿਕਟ ਦੇ ਦਿੱਤੀ? ਅਸ਼ੋਕ ਪਰਾਸ਼ਰ ਪੱਪੀ ਨੂੰ। ਇਹ ਅਕਾਲੀ ਦਲ ਨੇ ਟਵੀਟ ਕੀਤਾ ਹੈਗਾ, ਇਹ ਸੋਸ਼ਲ ਮੀਡੀਆ ਦੀ ਗੱਲ ਆ। ਇਸ ਕਰਕੇ ਹੁਣ ਸਵਾਲ ਖੜੇ ਹੋ ਰਹੇ ਨੇ ਕਿ ਬਾਹਰ ਦੇ ਤੁਸੀਂ ਇੱਕ ਦੂਜੇ ਨੂੰ ਕਹਿੰਦੇ ਕਿ ਸਾਨੂੰ ਵੋਟਾਂ ਪਾਓ, ਇੰਡੀਆ ਗੱਠਜੋੜ ਨੂੰ ਪਾਓ, ਪੰਜਾਬ ਆ ਕੇ ਕਹਿੰਦੇ ਕਿ ਮੈਨੂੰ 13 ਹੱਥ ਹੋਰ ਚਾਹੀਦੇ ਨੇ। ਹੁਣ 13 ਹੱਥ ਜਿਹੜੇ ਨੇ ਉਹ ਲੋਕ ਹੁਣ ਇਸੇ ਕਰਕੇ ਅਕਾਲੀ ਦਲ ਤੇ ਬੀਜੇਪੀ ਵਾਲੇ ਕਹਿ ਰਹੇ ਨੇ ਕਿ ਮਿਲੇ ਹੋਏ ਨੇ। ਹੁਣ ਇਹ ਜਿਹੜੇ ਪੰਜਾਬ ਦੇ ਵਿੱਚ ਤੇ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਲਾ ਲਓ ਕਿ ਉਹ ਗੱਠਜੋੜ ਨਹੀਂ ਹੋਣ ਦਿੱਤਾ, ਤੇ ਦਿੱਲੀ ਗੱਠਜੋੜ ਹੋ ਗਿਆ ਸੀ। ਦਿੱਲੀ ਵਾਲਾ ਇਹਨਾਂ ਦਾ ਇਸੇ ਕਰਕੇ ਜਿਹੜਾ ਪ੍ਰਧਾਨ ਹਰਵਿੰਦਰ ਸਿੰਘ ਲਵਲੀ ਜਿਹੜੇ ਐਜੂਕੇਸ਼ਨ ਮਿਨਿਸਟਰ ਰਹਿ ਚੁੱਕੇ ਨੇ ਕਾਂਗਰਸ ਦੀ ਸਰਕਾਰ ਦੇ ਵਿੱਚ, ਉਹ ਭੱਜ ਕੇ ਅੱਜ ਬੀਜੇਪੀ 'ਚ ਸ਼ਾਮਲ ਹੋ ਗਏ ਨੇ ਵੀ ਮੈਂ ਗੱਠਜੋੜ ਤੋਂ ਦੁਖੀ ਆ, ਵੀ ਅਸੀਂ ਤੇ ਸਾਡਾ ਉੱਥੇ ਇੱਟ ਖੜਕਾ ਰਿਹਾ। ਸਾਡੀ ਜਿਹੜੀ ਸ਼ੀਲਾ ਦੀਕਸ਼ਿਤ 3 ਵਾਰ ਮੰਤਰੀ, ਜਿੰਨਾ ਕੰਮ ਸ਼ੀਲਾ ਦੀਕਸ਼ਿਤ ਨੇ ਦਿੱਲੀ ਵਿੱਚ ਕੀਤਾ ਸੀ ਨਾ ਉਸ ਤੋਂ ਪਹਿਲਾਂ ਹੋਇਆ ਤੇ ਨਾ ਬਾਅਦ ਦੇ ਵਿੱਚ ਹੋਇਆ। ਉਹਨੂੰ ਬਦਨਾਮ ਕੀਤਾ ਹੈਗਾ, ਉਹ ਚਾਹੇ ਇਸ ਸੰਸਾਰ ਦੇ ਵਿੱਚ ਉਹ ਨਹੀਂ ਨੇ ਹੁਣ, ਉਹ ਕਹਿੰਦੇ ਕਿ ਅਸੀਂ ਕਿਵੇਂ ਇਹਨਾਂ ਨਾਲ ਰਲ ਜਾਈਏ, ਉਹ ਛੱਡ ਕੇ ਚਲ ਗਏ, ਚਾਹੇ ਬਹਾਨਾ ਲਾ ਲਓ, ਐਨ ਮੌਕੇ ਛੱਡ ਕੇ ਚਲ ਗਏ। ਹੁਣ ਇਹ ਜਿਹੜੀ ਸਥਿਤੀ ਹੈ, ਲੋਕ ਤੇ ਸਵਾਲ ਖੜੇ ਕਰਨਗੇ ਕਿ ਗੁਜਰਾਤ ਜਾਓ ਜਾਂ ਦਿੱਲੀ ਜਾਓ ਜਾਂ ਹਰਿਆਣੇ ਜਾਓ, ਤੁਸੀਂ ਇੰਡੀਆ ਗੱਠਜੋੜ ਵਾਸਤੇ ਵੋਟਾਂ ਮੰਗਦੇ, ਪੰਜਾਬ 'ਚ ਕਹਿੰਦੇ ਕਿ ਨਹੀਂ ਮੈਨੂੰ ਤੇਰਾ ਹੱਥ ਚਾਹੀਦਾ। ਉਹ ਸਵਾਲ ਖੜੇ ਹੋ ਰਹੇ ਨੇ ਕਿ ਕੀ ਇਹ ਗੱਠਜੋੜ ਕਿਵੇਂ ਦਾ। ਹਾਲਾਂਕਿ ਸਟੇਟ ਟੂ ਸਟੇਟ ਗੱਠਜੋੜ ਹੋਇਆ ਸੀ। ਪਹਿਲਾਂ ਰੌਲਾ ਸੀ ਕਿ ਬੰਗਾਲ ਦੇ ਵਿੱਚ ਕਿਵੇਂ ਗੱਠਜੋੜ ਹੋ ਜਾਊਗਾ, ਕਿਉਂਕਿ ਉੱਥੇ TMC Mamata Banerjee ਔਰ ਖੱਬੀਆਂ ਧਿਰਾਂ ਦਾ 36 ਦਾ ਅੰਕੜਾ, ਕੇਰਲਾ ਦੇ ਵਿੱਚ 36 ਦਾ ਅੰਕੜਾ। ਪਰ ਹੁਣ ਸਵਾਲ ਹੈ ਕਿ ਤੁਹਾਡਾ ਟਾਰਗੇਟ ਇੱਕ ਆ। ਹੁਣ ਪੰਜਾਬ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਟਵੀਟ ਦੇ ਜ਼ਰੀਏ ਲੋਕਾਂ ਨੂੰ ਸਮਝਾਉਣ ਦੀ ਗੱਲ ਕੀਤੀ, ਉਹਦੇ 'ਚ ਕਿੰਨੀ ਸੱਚਾਈ ਹੈ? ਪਰ ਇਹ ਵੀ ਗੱਲ ਹੈ ਨਹੀਂ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਨੂੰ ਤੇ ਉਹਨੂੰ ਮਿਲਾ ਲਓ aam aadmi party ਵੀ 13 ਦੀਆਂ 13 ਜਿੱਤ ਜਾਣਗੇ, ਕਿਉਂਕਿ ਹਾਲੇ ਪੰਜਾਬ ਦੀ ਹਵਾ ਬਣਨੀ ਆ।
ਪਰ ਇੱਕ ਕਾਰਨ ਇਹ ਵੀ ਹੋ ਸਕਦਾ ਨਾ ਕਿ ਮੁੱਖ ਮੰਤਰੀ ਸ਼ਾਇਦ ਫਿਰ ਤਾਂ ਟਾਲਾ ਵੱਟ ਜਾਂਦੇ ਕਿ ਬਾਹਰ ਆਪਦੇ ਮੂੰਹੋਂ ਨਾ ਪ੍ਰਚਾਰ ਕਰਦੇ ਇੰਡੀਆ ਗੱਠਜੋੜ ਲਈ, ਹਾਲਾਂਕਿ ਹੋ ਨਹੀਂ ਸਕਦਾ, ਉਹ ਵੀ ਸਟਾਰ ਪ੍ਰਚਾਰਕਾਂ ਚੋਂ ਨੇ। ਪਰ arvind kejriwal ਨੇ ਜਦੋਂ ਹੁਣ ਉਦੋਂ ਬਾਅਦ ਦੂਜੇ ਨੰਬਰ ਦੇ ਪ੍ਰਚਾਰਕ ਬਚਦੇ ਹੀ bhagwant mann ਨੇ, ਜੇ ਕੇਜਰੀਵਾਲ ਬਾਹਰ ਹੁੰਦੇ ਹੋ ਸਕਦਾ ਉਹਨਾਂ ਦੇ ਮੂੰਹੋਂ ਪ੍ਰਚਾਰ ਹੁੰਦਾ ਇੰਡੀਆ ਗੱਠਜੋੜ ਦਾ, ਪਰ ਹੁਣ ਉਹ ਤਾਂ ਅੰਦਰ ਹੈ ਤੇ ਇਸੇ ਕਰਕੇ ਮੁੱਖ ਮੰਤਰੀ ਨੂੰ ਹੀ ਕਹਿਣਾ ਪੈਣਾ ਕਿ ਇੰਡੀਆ ਗੱਠਜੋੜ ਲਈ ਵੋਟਾਂ ਵੀ ਪਾਓ।
ਹਾਂ, ਇਸ ਟਾਈਮ arvind kejriwal ਤੋਂ ਬਾਅਦ ਤੇ ਭਗਵੰਤ ਮਾਨ ਸਾਹਿਬ ਵੇਖੋ ਕਿ ਇੱਕ ਸਟੇਟ ਦੇ CM ਨੇ, ਸੀਨੀਅਰ ਲੀਡਰ ਨੇ, ਉਹ ਤੇ ਜਾ ਹੀ ਰਹੇ ਨੇ। ਪਰ ਜੋ arvind kejriwal ਨੇ ਗੱਲਾਂ ਕਹਿਣੀਆਂ, ਉਹ bhagwant mann ਕਹਿਣਗੇ, ਡਿਫਰੈਂਟ ਤੇ ਹੁੰਦਾ ਹੀ ਹੈ। ਪਰ ਹੁਣ ਦੇਖੋ ਕੇਜਰੀਵਾਲ ਸਾਹਿਬ ਦੀ ਪਤਨੀ sunita kejriwal ਵੀ ਆ ਰਹੇ, ਉਹ ਪੰਜਾਬ ਦੇ ਵਿੱਚ ਮਾਲਵੇ ਦੇ ਵਿੱਚ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਨਾਲ ਉਹਨਾਂ ਦੀ ਧੀ ਵੀ ਆ ਰਹੀ ਹੈ। ਮਤਲਬ ਉਹਨਾਂ ਨੇ ਵੀ, ਉਸ ਪਰਿਵਾਰ ਨੇ ਵੀ ਵਾਗਡੋਰ ਸੰਭਾਲ ਲਈ ਆ। ਉਹਨਾਂ ਨੂੰ ਵੀ ਲੱਗਦਾ ਹੋਊਗਾ ਕਿ ਜੇ ਸਾਨੂੰ ਨਾ ਜ਼ਮਾਨਤ ਮਿਲੀ, ਹਾਲਾਂਕਿ ਸੁਪਰੀਮ ਕੋਰਟ ਨੇ ਈਡੀ ਨੂੰ ਬੜਾ ਇਸ ਵਾਰ ਸਖਤ ਕਿਹਾ, ਹੋ ਸਕਦਾ ਇਸ ਵਾਰ ਜ਼ਮਾਨਤ ਵੀ ਮਿਲ ਗਈ, ਪਰ ਜੇ ਨਾ ਵੀ ਮਿਲੀ ਤੇ ਉਹਨਾਂ ਕਮਾਂਡ sunita kejriwal ਨੇ ਸੰਭਾਲਿਆ। ਹੌਲੀ ਹੌਲੀ ਉਹਨਾਂ ਲੱਗਦਾ ਕਿ ਜੇ ਨਾ ਕੇਜਰੀਵਾਲ ਬਾਹਰ ਆਏ, ਜ਼ਮਾਨਤ ਮਿਲੀ, ਤੇ ਉਹ aam aadmi party ਦੀ ਕਮਾਂਡ ਤੇ sunita kejriwal ਹੀ ਸੰਭਾਲਣਗੇ। ਇਸ ਕਰਕੇ ਪੰਜਾਬ ਵੀ ਉਹ ਦਿੱਲੀ 'ਚ ਵੀ ਪ੍ਰਚਾਰ ਕਰਨਗੇ, ਹੋਰ ਵੀ ਕਰਨਗੇ, ਕਿਉਂਕਿ ਪੰਜਾਬ ਨੂੰ ਲੈ ਕੇ ਤੇ ਕੇਜਰੀਵਾਲ ਹੋਣੀ ਤੇ ਚਿੰਤਤ ਰਹੇ ਨੇ। ਮੁੱਖ ਮੰਤਰੀ ਆਪ ਕਹਿੰਦੇ ਨੇ ਕਿ ਜਦੋਂ ਮੈਂ ਦੋ ਵਾਰਾਂ ਜੇਲ੍ਹ 'ਚ, ਮੈਨੂੰ ਪੰਜਾਬ ਬਾਰੇ ਪੁੱਛਦੇ ਨੇ, ਮੈਨੂੰ ਪਟਿਆਲੇ ਬਾਰੇ ਪੁੱਛਦੇ ਨੇ, ਮੈਨੂੰ ਲੁਧਿਆਣੇ ਬਾਰੇ ਪੁੱਛਦੇ, ਮੈਨੂੰ ਬਿਜਲੀ ਬਾਰੇ ਪੁੱਛਦੇ ਨੇ, ਮੈਨੂੰ ਬਠਿੰਡੇ ਬਾਰੇ ਪੁੱਛਦੇ ਨੇ। ਹੁਣ ਅਜਿਹੀ ਸਥਿਤੀ ਦੇ ਵਿੱਚ ਉਹਨਾਂ ਨੇ ਆਪਣੀ ਪਤਨੀ ਦੀ ਡਿਊਟੀ ਲਗਾ ਦਿੱਤੀ ਹੈ। ਹੁਣ ਉਹ ਪ੍ਰਚਾਰ ਕਰਨਗੇ ਆ ਕੇ, ਔਰ ਪੰਜਾਬ ਦੇ ਜਿੰਨੇ ਵੀ ਉਮੀਦਵਾਰ ਨੇ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਉਹਨੇ ਜਾ ਕੇ ਦਿੱਲੀ ਬੁਲਾਇਆ ਹੈਗਾ, ਇਕੱਲੇ ਇਕੱਲੇ ਨੂੰ ਜਾ ਕੇ ਉਹਨੇ 1 to 1 ਕੀਤੀ ਹੈਗੀ ਹੈ, ਤੇ ਉਹ ਪੰਜਾਬ ਨੂੰ ਸਮਝਣਾ ਚਾਹੁੰਦੇ ਨੇ ਔਰ ਬਾਕੀ ਉਹ ਆ ਰਹੇ ਨੇ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਪਾਰਟੀਆਂ ਪਰਿਵਾਰ ਦੀਆਂ ਪਾਰਟੀਆਂ ਹੋ ਕੇ ਰਹਿ ਗਈਆਂ ਨੇ, ਦੂਜੇ ਬੰਦੇ ਨੂੰ ਕਮਾਂਡ ਨਹੀਂ ਮਿਲਦੀ ਹੈਗੀ। ਰਾਹੁਲ ਗਾਂਧੀ ਹੋਣਾ ਕੋ ਟੱਬਰ ਕੋ ਕਮਾਂਡ ਰਹੀ ਹੈ, ਇਸੇ ਕਰਕੇ ਹਾਲਾਤ ਮਾੜੇ ਰਹਿ ਗਏ ਨੇ। ਇਨੈਲੋ ਕੋ ਰਹੀ, ਇੱਕੋ ਪਰਿਵਾਰ 'ਚ ਦੋ ਪਾਰਟੀਆਂ ਬਣ ਗਈਆਂ, ਇੰਡੀਅਨ ਨੈਸ਼ਨਲ ਲੋਕ ਦਲ, ਇੱਕ JJP, national conference ਖਤਮ, PDP ਖਤਮ, SP ਖਤਮ, ਜਿਹੜੀਆਂ ਪਾਰਟੀਆਂ ਰਹਿ ਗਈਆਂ ਨੇ। ਹੁਣ aam aadmi party ਵੀ ਪਰਿਵਾਰ ਦੀ ਪਾਰਟੀ ਜੀ ਬਣਦੀ ਜਾ ਰਹੀ ਹੈ ਕਿ ਜੇ ਕੇਜਰੀਵਾਲ ਸਾਹਿਬ ਬਾਹਰ ਜੇਲ੍ਹ ਦੇ ਵਿੱਚ ਆ ਤੇ ਮੈਡਮ sunita kejriwal ਨੇ ਕਮਾਂਡ ਸੰਭਾਲੀ, ਕਿਉਂ ਨਹੀਂ ਉਹਦੀ ਜਗ੍ਹਾ ਭਗਵੰਤ ਮਾਨ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ? ਕਿਉਂ ਨਹੀਂ ਉਹਨਾਂ ਦੀ ਜਗ੍ਹਾ ਸੰਜੇ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ?
ਮੰਨਿਆ ਕਿ ਤੁਸੀਂ ਇੱਕ CM ਦੀ ਵਾਈਫ ਹੋ, ਪਾਰਟੀ ਕਨਵੀਨਰ ਦੀ ਵਾਈਫ ਹੋ, ਪਰ ਪਾਰਟੀ ਤੇ ਕੰਟਰੋਲ ਤੇ ਨਹੀਂ ਨਾ ਤੁਸੀਂ ਕਰ ਸਕਦੇ, ਸਰਕਾਰ ਤੇ ਨਹੀਂ ਨਾ ਚਲਾ ਸਕਦੇ ਹੈਗੇ। ਇਸ ਕਰਕੇ ਪਰ ਹੁਣ ਦੇਖਦੇ ਕਿ ਪੰਜਾਬ ਦੇ ਲੋਕ ਮੈਡਮ sunita kejriwal ਨੂੰ ਕਿੰਨਾ ਕੀ ਸੁਣਦੇ ਨੇ। ਔਰ ਦੂਜੀ ਗੱਲ ਹੈ ਕਿ bhagwant mann ਸਾਹਿਬ ਤੇ ਹੁਣ ਕਿਉਂਕਿ ਉਹ ਨੰਬਰ 2 ਆਪਾਂ ਸਮਝਦੇ ਹਾਂ ਕਿ ਨੰਬਰ 2 ਨੇ ਇਸ ਟਾਈਮ, ਪਰ ਉਹਨਾਂ ਦੀ ਪਾਰਟੀ ਤੇ ਉਹ aam aadmi party ਦਾ ਪਰਿਵਾਰ ਨੰਬਰ 2 ਕਿਹਨੂੰ ਸਮਝਦਾ, ਇਹ ਇੱਕ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।